ਪਰਮਜੀਤ ਸਿੰਘ ਖਾਣਾ ਖੜੀ ਪਕਵਾੜਾ ਹਾਂਜੀ ਸਰ ਮੈਨੂੰ ਐਮਜੇ ਕੇ ਤੋਂ ਫੋਨ ਦਖਲ ਹੋਇਆ ਵੀ ਇੱਕ ਐਕਸੀਡੈਂਟ ਹੋਇਆ ਹੈ ਮਰਸੀਡਸ ਨਮਕੀ ਨੇ ਪੁੱਛਿਆ ਜਾਂ ਤੱਕ ਕੋ ਇੱਕ ਬੰਦਾ ਜਿਹੜਾ ਜ਼ਿਆਦਾ ਘਾਇਲ ਹੋਇਆ ਉਹ ਹੌਸਪੀਟਲ ਲੈ ਗਿਆ ਇਹਦੇ ਹੁੰਦੇ ਦੇਖਦੇ ਦੇਖਦੇ ਮਰਨ ਲੱਗਾ ਇੱਕ ਬੰਦਾ ਡੈੱਡ ਪਿਆ ਹੈ ਇਹ ਦੱਸਿਆ ਵੀ ਇੱਥੋਂ ਪਕਵਾੜੇ ਤੋਂ ਇੱਕ ਆਇਆ ਸਿਮਰਜੀਤ ਉਹ ਕਹਿੰਦਾ ਵੀ ਮੇਰੇ ਜੀਜੇ ਦਾ ਭਰਾ ਆ ਇਹ ਜਿਹੜੇ ਲੁਧਿਆਣੇ ਤੋਂ ਆ ਟੁਕੜੀ ਲੁਧਿਆਣੇ ਤੋਂ ਤੇ ਇਹਨਾਂ ਦਾ ਬੁਟੀਕ ਵੀ ਆ ਗੱਡੀ ਦੇ ਵਿੱਚ ਗੰਡੇ ਵਧੀਏ ਉਹ ਐਕਸਪਾਇਰ ਹੋ ਗਿਆ ਗੱਡੀ ਦੇ ਵਿੱਚ ਕਿੰਨੇ ਟੋਟਲ ਕਿੰਨੇ ਮੈਂਬਰ ਸੀਗੇ ਕਿੰਨੀਆਂ ਔਰਤਾਂ ਸੀਗੀਆਂ ਤੇ ਕਿੰਨੇ ਬੰਦੇ ਸਨ ਇੱਕ ਔਰਤ ਜੀ ਉਹ ਮਾਸਟਰ ਤੇ ਡਰਾਈਵਰ ਜਿਹੜਾ ਹਸਪੀਟਲ ਵਿੱਚ ਗਿਆ ਪਤਾ ਲੱਗਾ ਵੀ ਉਹ ਵੀ ਐਕਸਪਾਇਰ ਹੋ ਗਿਆ ਇੱਕ ਇੱਥੇ ਜਿਹੜਾ ਬਾਹਰੋਂ ਆਇਆ ਸੀਗਾ ਬੰਦਾ ਕਿਤੇ ਉਹ ਵੀ ਐਕਸਪਾਇਰ ਉਹ ਚੱਲਿਆ ਜਿਹੜਾ ਆਇਆ ਸੀ ਕੋਈ ਨਾਮ ਪਤਾ ਲੱਗਾ ਵੀ ਕੌਣ ਸੀਗੇ ਬੰਦੇ ਇਹ ਨਹੀਂ ਨਾ ਮਾਦਾ ਜੀ ਨੂੰ ਪਤਾ ਲੱਗਾ ਨਹੀਂ ਗੱਡੀ ਤੇਜ਼ ਰਫਤਾਰ ਨਾਲ ਸੀਗੀ ਵੀ ਤੇਜ਼ ਰਫਤਾਰ ਨਾਲ ਦੱਸਣ ਵਾਲੇ ਨੇ ਤੁਸੀਂ ਵੀ ਗੱਡੀ ਤੇਜ਼ ਰਫਤਾਰ ਨਾਲ ਸੀ ਕਾਲੀ ਨੂੰ ਓਵਰਟੇਕ ਕਰਦੇ ਦੇ ਵਿੱਚ ਟਰਾਲੀ ਦੀ ਮਾਰੀ ਕਿਛੋ ਕੋਈ ਟੱਕਰ ਹੋ ਦਾ ਸੀ ਇਹਦਾ ਗੱਡੀ ਧੁੰਮੀ ਟਰੱਕ ਦੇ ਵਿੱਚ ਵੱਜ ਕੇ ਸੱਜਣਾ ਹੋ ਗਿਆ ਹੁਣ ਗੱਡੀ ਦਾ ਜਿੱਦਾਂ ਹਾਲਾਤ ਆਪਾਂ ਦੇਖ ਰਹੇ ਆ ਇਹ ਗੱਡੀ ਘੁੰਮ ਕੇ ਦੁਬਾਰਾ ਉਲਟੀ ਸਾਈਡ ਤੇ ਹੋ ਗਈ ਆ ਇਹਦਾ ਮਤਲਬ ਗੱਡੀ ਜਿਆਦਾ ਤੇਜ਼ ਰਫਤਾਰ ਨਾਲ ਸੀ ਗੱਡੀ ਤੇਜ਼ ਰਫਤਾਰ ਨਾਲ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਜੇ ਤੱਕ ਕੋਈ ਬੋਡੀਓ ਨਹੀਂ ਦਿਖਲਾਸ ਦਾ ਲਖਾਇਆ ਜਿਹੜੇ ਠੀਕ ਹੋ ਗਏ ਲੋ ਮਾਤਾ ਘਾੜੀ ਸੁਖੀ ਠੀਕ ਉਹ ਉਹ ਦੇ ਦੇ ਬਰਾਬਰ ਠੀਕ ਕਰਦੇ ਆ ਉਹ ਘਰ ਭੇਜਦੇ ਆ ਉਹ ਜਿਹੜੀ ਟਰਾਲੀ ਦੱਸ ਰਹੇ ਆ ਕੰਨੀਆਂ ਟਰਾਲੀ ਉਹ ਡਰਾਈਵਰ ਮੌਕੇ ਤੇ ਮੌਜੂਦ ਸੀਗਾ ਕਿ ਜਾਂ ਨਹੀਂ ਸੀਗਾ ਜਿਹੜਾ ਕਦਮ ਆ ਕੇ ਦੇਖਿਆ ਡਰਾਈਵਰ ਨਹੀਂ ਮਿਲਿਆ ਨਹੀਂ ਮਿਲਿਆ ਠੀਕ ਆ ਜੀ ਥੈਂਕ ਯੂ ਸਰ